ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਿਖਾਉਂਦੇ ਹਾਂ ਤੁਹਾਨੂੰ Scorpio classic, Scorpio classic, Thar, Scorpio N silencer ਦਾ ਜਿਹੜਾ ਜੈਨ ਲੀਕ ਹੁੰਦਾ ਨਾ, ਇਹਦਾ ਪਾਉਣ ਦਾ ਪ੍ਰੋਸੈਸ ਹੈਗਾ ਵੀ ਆਪਣੇ ਸਾਰੇ ਸਲਾਂਸਰ ਦੇ ਨਟ ਖੋਲ੍ਹ ਕੇ ਇਹਨੂੰ ਫ੍ਰੀ ਕਰ ਲੈਣਾ। ਮੰਨ ਲਓ ਵੀ ਕਨਵਰਟਰ ਦੇ ਵੀ ਸਾਰੇ ਨਟ ਫ੍ਰੀ ਕਰਕੇ ਨਾ ਫੇਰ ਹੀ ਕਸਣਾ, ਫੇਰ ਹੀ ਖੋਲ੍ਹਣਾ, ਫੇਰ ਇਹ ਕਸਣਾ। ਸਾਰੇ ਨਟ ਜਾਂ ਫ੍ਰੀ ਕਰਕੇ ਪਹਿਲਾਂ ਜੈਨ ਪਾ ਕੇ ਆ ਕਲੰਪ ਕਸਣਾ, ਕਲੰਪ ਕਸਣ ਤੋਂ ਬਾਅਦ ਬਾਕੀ ਇਹਦੀ ਫਿਟਿੰਗ ਕਰਨੀ ਆ। ਆਹ ਜੈਨ ਆਉਂਦਾ ਇਹ 'ਚ ਗੋਲ, ਪ੍ਰੋਬਲਮ ਆਉਂਦੀ ਆ, ਕੋਈ ਚੱਕਰ ਨਹੀਂ, ਲੀਕ ਕਰ ਜਾਂਦਾ, ਪਰ ਇਹਦਾ ਪਾਉਣ ਦਾ ਪ੍ਰੋਸੈਸ ਇਹ ਆ ਵੀ ਇਹਦੇ ਸਾਰੇ ਨਟ ਖੋਲ੍ਹ ਕੇ ਫ੍ਰੀ ਕਰਕੇ ਜੈਨ ਨਿਕਲਣਾ ਅਤੇ ਜੈਨ ਪਾਉਣ ਨੂੰ ਵੀ ਜੈਨ ਪਾ ਕੇ ਇਹਦਾ ਕਲੰਪ ਕੱਸ ਕੇ ਫੇਰ ਹੀ ਸਾਰੀ ਫਿਟਿੰਗ ਕਰਨੀ ਹੈ ਇਹਦੀ, ਫੇਰ ਤੁਹਾਡੀ ਓਕੇ ਹੋਊ। ਅਤੇ ਆਉਂਦੀ ਆ ਕੰਪਲੀਟ ਕਿੱਟ, ਇਹਦਾ ਉੱਪਰ ਆ ਕਲੰਪ ਵੀ ਅਤੇ ਆਹ ਜੈਨ ਵੀ ਸਾਰੀ, ਠੀਕ ਆ। ਜੇ ਤੁਸੀਂ ਇਕੱਲਾ ਇਹ ਖੋਲ੍ਹ ਕੇ ਪਹਿਲਾਂ ਉਹ ਫਿਟਿੰਗ ਕਰਕੇ ਦੁਬਾਰਾ ਇਹ ਕਸੇਂਗੇ ਤਾਂ ਤੁਹਾਡਾ ਲੀਕ ਦੀ ਪ੍ਰੋਬਲਮ ਰਹਿਣੀ ਓ ਰਹਿਣੀ ਆ, ਉਹ ਨਹੀਂ ਹੋਣੀ। ਤਾਂ ਇਹਦਾ ਪਹਿਲਾਂ ਕਲੰਪ ਕਸੋ, ਬਾਕੀ ਸਾਰੀ ਫਿਟਿੰਗ ਬਾਅਦ 'ਚ ਕਰੋ ਅਤੇ ਤੁਹਾਡਾ ਕੰਮ ਓਕੇ ਹੋਊਗਾ। ਓਕੇ ਵੀਰ ਜੀ।